ਹਾਂਜੀ ਬੱਚਿਓ, ਅੱਜ ਆਪਾਂ ਤੀਜੀ ਜਮਾਤ ਦੀ ਪੰਜਾਬੀ ਦੀ ਪਾਠ ਪੁਸਤਕ ਬਸੰਤ ਦੇ ਵਿੱਚੋਂ ਪਾਠ ਨੰਬਰ 1 ਬਸੰਤ ਪੜ੍ਹਾਂਗੇ। ਅਸੀਂ ਇਸ ਨੂੰ ਗਾ ਕੇ ਪੜ੍ਹਾਂਗੇ ਬੱਚਿਓ। ਸਾਰੇ ਬੱਚਿਆਂ ਨੇ ਮੇਰੇ ਪਿੱਛੇ ਪਿੱਛੇ ਬੋਲਣਾ ਹੈ। ਝੂਮ ਰਹੀ ਏ ਟਾਹਣੀ ਟਾਹਣੀ, ਚਹਿਕ ਰਹੀ ਏ ਚਿੜੀ ਚਿੜੀ, ਆਈ ਰੁੱਤ ਬਸੰਤ ਦੀ, ਪੀਲੀ ਪੀਲੀ ਸਰ੍ਹੋਂ ਖਿੜੀ। ਰੁੱਖਾਂ ਹੇਠਾਂ ਧੁੱਪ ਕਿਵੇਂ ਛਾਵਾਂ ਦੇ ਨਾਲ ਖੇਡ ਰਹੀ। ਨੀਲੇ ਨੀਲੇ ਅੰਬਰ ਤੇ ਪੀਲੀ ਕੋਈ ਪਤੰਗ ਚੜ੍ਹੀ। ਵੰਨ ਸੁਵੰਨੇ ਫੁੱਲ ਖਿੜੇ, ਬਾਗ ਬਗੀਚੀ ਹਰੀ ਭਰੀ। ਆਈ ਰੁੱਤ ਬਸੰਤ ਦੀ, ਨਿੱਘੀ ਨਿੱਘੀ ਧੁੱਪ ਖਿੜੀ। ਪਾਠ ਆਪਾਂ ਪੜ੍ਹ ਲਿਆ ਹੈ। ਹੁਣ ਆਪਾਂ ਪਾਠ ਵਿੱਚੋਂ ਕੁਝ ਗੱਲਾਂ ਕਰਾਂਗੇ। ਇਸ ਕਵਿਤਾ ਵਿੱਚ ਤੁਹਾਨੂੰ ਬਸੰਤ ਰੁੱਤ ਬਾਰੇ ਕੀ ਕੀ ਜਾਣਕਾਰੀ ਮਿਲਦੀ ਹੈ? ਹਾਂਜੀ ਬੱਚਿਓ, ਸਾਨੂੰ ਜਾਣਕਾਰੀ ਮਿਲਦੀ ਹੈ ਕਿ ਬਸੰਤ ਰੁੱਤ ਦੇ ਵਿੱਚ ਪੀਲੀ ਪੀਲੀ ਸਰ੍ਹੋਂ ਖਿੜਦੀ ਹੈ, ਅਸਮਾਨ ਦੇ ਵਿੱਚ ਪਤੰਗ ਉਡਾਏ ਜਾਂਦੇ ਹਨ ਤੇ ਬਗੀਚਿਆਂ ਦੇ ਵਿੱਚ ਰੰਗ ਬਿਰੰਗੇ ਫੁੱਲ ਖਿੜਦੇ ਹਨ ਅਤੇ ਧੁੱਪ ਨਿੱਘੀ ਨਿੱਘੀ ਹੁੰਦੀ ਹੈ। ਹਰ ਇੱਕ ਰੁੱਤ ਦੀ ਕੀ ਕੀ ਖਾਸੀਅਤ ਹੁੰਦੀ ਹੈ? ਹਾਂਜੀ ਬੱਚਿਓ, ਹਰ ਇੱਕ ਰੁੱਤ ਦੀ ਵੱਖਰੀ ਵੱਖਰੀ ਖਾਸੀਅਤ ਹੁੰਦੀ ਹੈ, ਵੱਖਰਾ ਵੱਖਰਾ ਖਾਣਾ ਹੁੰਦਾ ਹੈ, ਵੱਖਰੇ ਵੱਖਰੇ ਕੱਪੜੇ ਹੁੰਦੇ ਹਨ। ਅੱਗੇ ਹੈ, ਤੁਹਾਨੂੰ ਕਿਹੜੀ ਰੁੱਤ ਪਸੰਦ ਹੈ ਅਤੇ ਕਿਉਂ? ਇਸ ਪ੍ਰਸ਼ਨ ਦਾ ਉੱਤਰ ਤੁਸੀਂ ਆਪਣੇ ਅਧਿਆਪਕ ਸਾਹਿਬਾਨ ਨੂੰ ਦੱਸਣਾ ਹੈ ਬੱਚਿਓ। ਅੱਗੇ ਹੈ ਬੱਚਿਓ, ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1 ਹੈ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ ਪ੍ਰਸ਼ਨ ਹੈ ਬੱਚਿਓ, ਬਸੰਤ ਰੁੱਤ ਵਿੱਚ ਖਿੜੀ ਸਰ੍ਹੋਂ ਦੇ ਫੁੱਲਾਂ ਦਾ ਰੰਗ ਕਿਹੋ ਜਿਹਾ ਹੁੰਦਾ ਹੈ? ਕਿਹੋ ਜਿਹਾ ਹੁੰਦਾ ਹੈ ਬਈ? ਹਾਂਜੀ, ਪੀਲਾ। ਇੱਥੇ ਆਪਾਂ ਲਿਖਾਂਗੇ, ਬਸੰਤ ਵਿੱਚ ਖਿੜੀ ਸਰ੍ਹੋਂ ਦੇ ਫੁੱਲਾਂ ਦਾ ਰੰਗ ਪੀਲਾ ਹੁੰਦਾ ਹੈ। ਅੱਗੇ ਹੈ ਐੜਾ ਪ੍ਰਸ਼ਨ, ਬਸੰਤ ਰੁੱਤ ਵਿੱਚ ਤੁਸੀਂ ਕੀ ਕੀ ਕਰਦੇ ਹੋ?
ਇੱਥੇ ਆਪਾਂ ਲਿਖਾਂਗੇ ਬੱਚਿਓ, ਬਸੰਤ ਰੁੱਤ ਵਿੱਚ ਅਸੀਂ ਨਿੱਘੀ ਨਿੱਘੀ ਧੁੱਪ ਅਤੇ ਰੰਗ ਬਰੰਗੇ ਫੁੱਲਾਂ ਦਾ ਆਨੰਦ ਮਾਣਦੇ ਹਾਂ ਅਤੇ ਪਤੰਗ ਉਡਾਉਂਦੇ ਹਾਂ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ ਈੜੀ, ਵੱਖ-ਵੱਖ ਰੁੱਤਾਂ ਦੇ ਨਾਂ ਲਿਖੋ। ਇੱਥੇ ਆਪਾਂ ਲਿਖਾਂਗੇ, ਵੱਖ-ਵੱਖ ਰੁੱਤਾਂ ਦੇ ਨਾਂ ਹਨ ਗਰਮੀ, ਸਰਦੀ, ਵਰਖਾ, ਪਤਝੜ ਅਤੇ ਬਸੰਤ ਰੁੱਤ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ 2, ਕਵਿਤਾ ਦੀਆਂ ਸਤਰਾਂ ਪੂਰੀਆਂ ਕਰੋ। ਇੱਥੇ ਆਪਾਂ ਸਤਰਾਂ ਪੂਰੀਆਂ ਕਰਨੀਆਂ ਹਨ ਬੱਚਿਓ। ਊੜਾ ਹੈ ਝੂਮ ਰਹੀ ਏ, ਤਾਂ ਇੱਥੇ ਆਪਾਂ ਲਿਖਾਂਗੇ ਟਾਹਣੀ ਟਾਹਣੀ। ਅੱਗੇ ਹੈ ਚਹਿਕ ਰਹੀ ਏ, ਇੱਥੇ ਆਪਾਂ ਲਿਖਾਂਗੇ ਚਿੜੀ ਚਿੜੀ। ਅੱਗੇ ਹੈ ਬਾਗ ਬਗੀਚੀ, ਇੱਥੇ ਆਪਾਂ ਲਿਖਾਂਗੇ ਹਰੀ ਭਰੀ। ਅੱਗੇ ਹੈ ਨਿੱਘੀ ਨਿੱਘੀ, ਇੱਥੇ ਆਪਾਂ ਲਿਖਾਂਗੇ ਧੁੱਪ ਖਿੜੀ। ਅੱਗੇ ਹੈ ਬੱਚਿਓ ਸ਼ਬਦਾਂ ਦੀ ਖੇਡ। ਪ੍ਰਸ਼ਨ ਨੰਬਰ 3 ਹੈ, ਸ਼ਬਦਾਂ ਨੂੰ ਤੋੜ ਕੇ ਲਿਖੋ। ਜਿਵੇਂ ਬਗੀਚੀ ਲਿਖਿਆ ਹੋਇਆ ਹੈ ਇਹਨਾਂ ਨੇ ਬ ਗੀ ਚੀ। ਅੱਗੇ ਆਪਾਂ ਲਿਖਾਂਗੇ ਬੱਚਿਓ ਬਸੰਤ, ਬ ਸੰ ਤ, ਬਸੰਤ। ਅੱਗੇ ਹੈ ਪਤੰਗ, ਪ ਤੰਗ, ਪਤੰਗ। ਅੱਗੇ ਹੈ ਟਾਹਣੀ, ਟਾ ਹ ਣੀ, ਟਾਹਣੀ। ਅੱਗੇ ਹੈ ਸੁਵੰਨੇ, ਸੁ ਵ ਨੇ, ਸੁਵੰਨੇ। ਅੱਗੇ ਹੈ ਬੱਚਿਓ ਸੋਚੋ ਅਤੇ ਕਰੋ। ਪ੍ਰਸ਼ਨ ਨੰਬਰ 4 ਹੈ ਬੱਚਿਓ ਸਮੂਹਿਕ ਗਤੀਵਿਧੀ। ਅਧਿਆਪਕ ਦੀ ਮਦਦ ਨਾਲ ਅਲੱਗ-ਅਲੱਗ ਸਮੂਹ ਬਣਾ ਕੇ ਹਰ ਇੱਕ ਰੁੱਤ ਬਾਰੇ ਵਿਚਾਰ ਕਰੋ ਅਤੇ ਦੱਸੋ ਕਿਹੜੀ ਰੁੱਤ ਵਿੱਚ, ਊੜਾ ਹੈ ਬੱਚਿਓ, ਕੀ ਚੰਗਾ ਲੱਗਦਾ ਹੈ। ਇੱਥੇ ਆਪਾਂ ਲਿਖਾਂਗੇ, ਸਰਦੀ ਵਿੱਚ ਧੁੱਪ ਸੇਕਣਾ ਚੰਗਾ ਲੱਗਦਾ ਹੈ। ਐੜਾ ਹੈ, ਕਿਹੋ ਜਿਹੇ ਕੱਪੜੇ ਪਾਉਂਦੇ ਹੋ? ਹਾਂਜੀ ਬੱਚਿਓ, ਸਰਦੀਆਂ ਵਿੱਚ ਗਰਮ ਕੱਪੜੇ ਪਾਏ ਜਾਂਦੇ ਹਨ। ਸਰਦੀਆਂ ਵਿੱਚ ਅਸੀਂ ਗਰਮ ਕੱਪੜੇ ਪਾਉਂਦੇ ਹਾਂ। ਅੱਗੇ ਹੈ ਈੜੀ, ਕਿਹੋ ਜਿਹਾ ਖਾਣਾ ਖਾਂਦੇ ਹੋ? ਹਾਂਜੀ ਬੱਚਿਓ, ਸਰਦੀਆਂ ਵਿੱਚ ਅਸੀਂ ਸਾਗ, ਮੱਕੀ ਦੀ ਰੋਟੀ, ਪਿੰਨੀਆਂ, ਪੰਜੀਰੀ ਆਦਿ ਖਾਂਦੇ ਹਾਂ। ਅੱਗੇ ਹੈ ਬੱਚਿਓ ਇਹ ਵੀ ਕਰੀਏ। ਪ੍ਰਸ਼ਨ ਨੰਬਰ 5 ਹੈ, ਦਿੱਤੀ ਤਸਵੀਰ ਵਿੱਚ ਰੰਗ ਭਰੋ ਅਤੇ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਇਸ ਬਾਰੇ ਕੁਝ ਸ਼ਬਦ ਲਿਖੋ। ਹਾਂਜੀ ਬੱਚਿਓ, ਇਸ ਵਿੱਚ ਤੁਸੀਂ ਰੰਗ ਭਰਨਾ ਹੈ ਅਤੇ ਕੁਝ ਸ਼ਬਦ ਲਿਖਣੇ ਹਨ। ਸ਼ਬਦ ਆਪਾਂ ਲਿਖਾਂਗੇ ਬੱਚਿਓ, ਫੁੱਲ, ਬੱਚੇ, ਝਾੜੀਆਂ, ਪੰਛੀ, ਦਰਖਤ, ਪਤੰਗ। ਹਾਂਜੀ ਬੱਚਿਓ, ਇਸ ਦੇ ਨਾਲ ਹੀ ਇਹ ਆਪਣਾ ਪਾਠ, ਪਾਠ ਨੰਬਰ 1 ਬਸੰਤ ਪੂਰਾ ਹੋ ਗਿਆ ਹੈ। ਤੁਸੀਂ ਇਸ ਨੂੰ ਸੋਹਣੀ ਸੋਹਣੀ ਲਿਖਾਈ ਦੇ ਵਿੱਚ ਲਿਖ ਕੇ ਆਪਣੇ ਅਧਿਆਪਕ ਸਾਹਿਬਾਨ ਤੋਂ ਚੈੱਕ ਜ਼ਰੂਰ ਕਰਵਾਉਣਾ ਹੈ ਜੀ। ਅੱਜ ਦੇ ਲਈ ਇੰਨਾ ਹੀ, ਧੰਨਵਾਦ।